ਬਘਿਆੜ ਵੜ ਗਿਆ ਯਾਰ, ਭੱਜ ਗਏ, ਭੱਜ ਗਈ।
ਕੀ ਹੋ ਗਿਆ ਬਾਈ, ਸਾਹ ਕਾਹਤੋਂ ਚੜਾਇਆ ਇੰਨਾ?
ਬਈ ਮੱਕੀ 'ਚ ਵੜ ਗਿਆ ਯਾਰ ਬਘਿਆੜ ਯਾਰ।
ਉਹ ਕੀ ਵੜ ਗਿਆ? ਬਘਿਆੜ ਵੜ ਗਿਆ?
ਹੋਰ ਬਚ ਕੇ ਨਹੀਂ ਭੈਣ ਦੰਦੀ ਬਹੁਤ ਤੇ ਭੈੜੀ ਵੜਦਾ ਉਹ।
ਆਹਾਂ ਕਿ ਚੱਲ ਆ ਵੇਖ ਲਈਏ ਕਿੱਥੇ ਬਘਿਆੜ ਵੜ ਗਿਆ। ਚੱਲ ਗਾ ਨਾਲ। ਤੂੰ ਕਿੱਥੇ ਵੇਖ ਲਿਆ ਬਘਿਆੜ ਕਿਵੇਂ ਵੜ ਗਿਆ?
ਉਹ ਮੈਂ ਸੜਕ ਤੋਂ ਆਉਂਦਾ ਸੀ ਮੋਟਰਸਾਈਕਲ ਲੈ ਕੇ, ਉਹ ਭੈਣ ਬੜਾ ਕੰਦਾ ਉਹਦਾ ਕੁੜੀ ਆ, ਦੰਦ ਉਹ ਖੂਨ ਨਾਲ ਲਿਬੜੇ ਫਿਰਦੇ ਉਹ।
ਅੱਛਾ ਅੱਛਾ, ਆਹਾਂ ਆਹਾਂ, ਉਹ ਚੱਲ ਵੇਖੀਏ, ਆਜਾ ਆਜਾ ਵੇਖੀਏ ਬਘਿਆੜ। ਆਜੋ ਦੋਸਤੋ, ਬਣੇ ਰਹੋ। ਕੀ ਹਾਲ ਆ ਦੋਸਤੋ? ਦੋਸਤੋ ਅਸੀਂ ਨਾ ਹੁਣੇ ਹੁਣੇ ਉਹ ਸੜਕ ਤੇ ਆ ਰਹੇ ਸੀਗੇ, ਲੰਘ ਰਹੇ ਸੀਗੇ, ਕੋਟ ਵਾਲੀ ਸੜਕ ਸੀਗੀ ਤੇ ਬਾਈ ਉੱਥੇ ਇੱਕ ਰੌਲਾ ਪਾ ਰਿਹਾ ਸੀ ਕਾਫੀ ਬਈ ਬਘਿਆੜ ਵੜ ਗਿਆ, ਬਘਿਆੜ ਵੜ ਗਿਆ। ਆ ਸਾਰੇ ਆ ਦੇਖੋ, ਆ ਮੱਕੀ ਆ, ਕਹਿੰਦੇ ਬਘਿਆੜ ਵੜ ਗਿਆ, ਬਘਿਆੜ ਵੜ ਗਿਆ। ਤੇ ਮੈਂ ਕਿਹਾ ਬਾਈ ਕਿੱਥੇ ਬਘਿਆੜ, ਮੱਕੀ 'ਚ ਤਾਂ ਬਘਿਆੜ ਲੱਭਣਾ ਨਹੀਂਗਾ, ਮੱਕੀ 'ਚ ਕਿੱਥੇ ਆ ਬਘਿਆੜ? ਤੇ ਜਦੋਂ ਵੇਖਿਆ ਮੈਂ, ਉਹ ਕਹਿੰਦਾ ਮੱਕੀ 'ਚ ਨਾ ਕੋਠੀ 'ਚ ਵੜ ਗਿਆ ਬਘਿਆੜ, ਕੋਠੀ 'ਚ। ਆ ਜਦੋਂ ਤੁਹਾਨੂੰ ਦਿਖਾਉਂਦੇ ਆ ਦਰਸ਼ਕੋ ਬਘਿਆੜ, ਬੜਾ ਡਰ ਲੱਗਦਾ ਬਘਿਆੜ, ਜਿਹਨੇ ਨਹੀਂ ਦੇਖਿਆ ਨਾ ਅੱਜ ਤੁਹਾਨੂੰ ਪਹਿਲੀ ਵਾਰ ਬਘਿਆੜ ਵਿਖਾ ਦਿੰਨੇ ਆ। ਆਜੋ ਆਜੋ ਆਜੋ, ਬਣੇ ਰਹੋ ਵੀਡੀਓ ਦੇ ਨਾਲ ਦੋਸਤੋ। ਲਓ ਜੀ ਬਘਿਆੜ, ਬਘਿਆੜ ਦੇ ਦਰਸ਼ਨ ਕਰਾਉਣੇ, ਡਰ ਵੀ ਲੱਗਦਾ ਬਘਿਆੜ ਕਿਤੇ ਇੱਕਦਮ ਬਾਹਰ ਨਾ ਆ ਜੇ। ਵੇਖਦਾ ਹੌਲੀ ਹੌਲੀ ਵੇਖਦੇ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ, ਬਣੇ ਰਹੋ। ਬਘਿਆੜ
ਤੂੰ ਕਿੱਧਰ ਮੂੰਹ ਚੱਕਿਆ?
ਬਈ ਯਾਰ ਡਾਂਗ ਚੱਕੀ ਆ ਬਘਿਆੜ, ਇੱਥੇ ਕੋਠੀ 'ਚ ਬਘਿਆੜ ਵੜਿਆ ਸੀਗਾ।
ਭਰਾਵਾ ਬਘਿਆੜ ਸਾਡੀ ਗੋਦ ਏ।
ਅੱਛਾ
ਹਾਂ, ਤੂੰ ਕਿੱਧਰ ਐਵੇਂ ਮੂੰਹ ਚੱਕਿਆ ਬਘਿਆੜ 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 ਲਾਈ। ਮੈਂ ਕਿਹਾ ਪਤਾ ਨੀ ਕਿਹੜਾ ਯਾਰ ਆ ਗਿਆ ਇੱਧਰ।
ਉਹ ਅੱਛਾ ਬਘਿਆੜ ਤੁਹਾਡੀ ਗੋਤ ਸੀਗੀ ਯਾਰ।
ਹੋਰ ਗੋਤ ਕੇ
ਉਹ ਭਰਾਵਾ ਸੜਕ ਤੇ ਬੰਦਾ ਰੌਲਾ ਪਿਆ ਪਾਈ ਜਾਂਦਾ ਸੀਗਾ, ਕਹਿੰਦਾ ਬਘਿਆੜ ਵੜ ਗਿਆ, ਬਘਿਆੜ ਵੜ ਗਿਆ, ਬਘਿਆੜ ਵੜ ਗਿਆ, ਕੋਠੀ 'ਚ ਵੜ ਗਿਆ, ਮੱਕੀ 'ਚ ਵੜ ਗਿਆ।
ਉਹ ਤਾਂ ਐਵੇਂ ਭੌਂਕ ਭੌਂਕ ਭੌਂਕੀ ਜਾਂਦੇ ਨੇ ਉਹ ਯਾਰ ਐਵੇਂ। ਲੈ ਸਹੀ ਗੱਲ ਨੀ।
ਉਹ ਜਾ ਯਾਰ, ਉਹ ਮੈਂ ਤਾਂ ਡਰਦਾ ਡਰਦਾ
ਹਾਂ ਯਾਰ, ਸਾਡੀ ਮੋਟਰ ਅਸੀਂ ਭਾਵੇਂ ਵੜੀਏ, ਤੂੰ ਕੀ ਵੀ ਦੱਸ ਮੈਨੂੰ ਲੈਣਾ ਹੈ?
ਉਹ ਮੈਂ ਤਾਂ ਨਹੀਂ ਬਾਈ, ਮੈਂ ਤਾਂ ਤੈਨੂੰ ਪਤਾ ਵਾ ਆਪਣਾ ਥੋੜਾ ਕੰਮ ਆ ਵੀਡੀਓ।
ਤੂੰ ਜਾਨਵਰ ਬਣਾਇਆ ਵੀ ਜਾਨਵਰ ਬਘਿਆੜ ਵੀ ਅੰਦਰ ਵੜ ਗਿਆ ਹੈ।
ਹਾਂ ਮੈਂ ਜਾਨਵਰ ਬਣਾ, ਮੈਂ ਕਿਹਾ ਬਘਿਆੜ ਆ ਗਿਆ, ਬਘਿਆੜ, ਉਹ ਰੌਲਾ ਪਾਈ ਜਾਂਦਾ ਸੜਕ ਤੇ, ਬਘਿਆੜ ਆ ਗਿਆ, ਬਘਿਆੜ ਆ ਗਿਆ। ਮੈਂ ਕਿਹਾ ਚੱਲ ਵੇਖ ਲਈਏ ਯਾਰ ਬਘਿਆੜ, ਮੈਂ ਤਾਂ ਡਰਦਾ ਡਰਦਾ ਆ ਬਘਿਆੜ, ਹੁਣ ਮੈਨੂੰ ਕੀ ਪਤਾ ਯਾਰ ਬੰਦਾ ਹੀ ਬਘਿਆੜ ਆ, ਹੈਂ ਤੇਰੀ ਗੋਤ ਬਘਿਆੜ ਆ।
ਉਹ ਭਰਾਵਾ ਕਿਤੇ ਤੂੰ ਆ ਵੇਲਾ ਟੰਬ ਕੁੱਟਿਆ ਨਾ ਜਾਈ, ਤੂੰ ਚੱਲ ਜਾ, ਚੱਲ ਜਾ, ਚੱਲ ਜਾ, ਚੰਗਾ ਰਹੇਗਾ।
ਉਹ ਤਾਂ ਬਾਈ ਮੈਂ ਚਲਾਇਆ ਨਾ, ਕੋਈ ਚੱਕਰ ਵਾਲੀ ਗੱਲ ਹੈ ਨਹੀਂ ਗੀ, ਤੂੰ ਟੈਨਸ਼ਨ ਕਾਹਤੋਂ ਲੈਂਦਾ ਵਾ।
ਹਾਂ,
ਪਰ ਮੈਂ ਤਾਂ ਬਾਈ ਦੂਜਾ ਜਾਨਵਰ ਸਮਝਿਆ ਸੀ ਬਘਿਆੜ, ਇਹ ਤਾਂ ਬਾਅਦ ਚੋਂ ਪਤਾ ਲੱਗਿਆ ਤੇਰਾ ਗੋਤ ਹੀ ਬਘਿਆੜ ਨਿਕਲਿਆ ਵਾ।
ਐਵੇਂ ਵਿਊ ਲੈਣ ਦੇ ਚੱਕਰ ਦੇ ਵਿੱਚ ਬਾ ਕੈਮਰਾ ਐ ਲਾ ਲੈਂਦੇ ਜੇ ਬਸ, ਜਿੱਥੇ ਕਿੱਥੇ ਐ ਲਾ ਲੈ। ਵੇਖ ਤਾਂ ਲੈ, ਉਹਨਾਂ ਨੇ ਪੁੱਛਿਆ ਵੀ ਬਾਈ ਮੋਟਰ ਵਾਲਾ ਬੰਦਾ ਕਿ ਦੂਜਾ ਬਘਿਆੜ ਏ?
ਉਹ ਨਹੀਂ, ਉਹ ਰੌਲਾ ਪਾਈ, ਹੰਬਾ, ਉਹ ਭੱਜਿਆ ਫਿਰਦਾ, ਹੰਭਿਆ ਫਿਰਦਾ, ਬਘਿਆੜ ਆ ਗਿਆ, ਬਘਿਆੜ ਆ ਗਿਆ, ਬਘਿਆੜ ਆ ਗਿਆ।
ਉਹ ਯਾਰ ਤੂੰ ਵੀ ਬਸ ਉਹਨਾਂ ਮਗਰ ਲੱਗ ਗਿਆ ਦੱਸ।
ਮੈਂ ਕਿਹਾ ਕਿੱਥੇ ਆ ਗਿਆ?
ਉਹ ਤੈਨੂੰ
ਕਹਿੰਦਾ ਕੋਠੀ 'ਚ ਵੜ ਗਿਆ ਬਘਿਆੜ। ਬਾਈ ਮੈਂ ਇਹ ਬਘਿਆੜ ਜਦੋਂ ਮੈਂ ਕੋਠੀ 'ਚ ਵੜ, ਮੈਂ ਕਿਹਾ ਚੱਲ ਆਪਣਾ ਤਾਂ ਚੈਨਲ ਬਣਿਆ ਹੋਇਆ ਵਾ, ਫੇਸਬੁੱਕ ਬਣਿਆ, ਬਣਾਉਂਦੇ ਆ।
ਤਾਂ ਹੀ ਤੈਨੂੰ ਉਹਨਾਂ ਨੇ ਛੇੜਿਆ, ਬਘਿਆੜ ਵੜ ਗਿਆ ਵੀ ਉਧਰ ਜਾਣਗੇ, ਤੂੰ ਬਸ ਵਿਊ ਲੈਣ ਦੇ ਮਾਰਾ ਉਧਰ ਭੱਜ ਗਿਆ, ਆ ਗਿਆ ਵੀ ਬਘਿਆੜ ਬਘਿਆੜ ਆ।
ਹਾਂ
ਵਾਹ ਬਾਈ, ਜਾ ਚੱਲ ਜਾ, ਚੱਲ ਜਾ ਗਾ। ਹਾਂ, ਕੋਈ ਨੀ, ਇੱਥੇ ਇਹ ਵੀਡੀਓ ਵੂਡੀਓ ਨਾ ਪਾਈ ਕਰੇ ਐਵੇਂ।
ਚੱਲ ਚੱਲ ਕੋਈ ਨਹੀਂ, ਕੋਈ ਨਹੀਂ ਬਾਈ, ਓਕੇ ਠੀਕ ਠੀਕ ਹੈ ਜੀ।
ਬਘਿਆੜ ਆ ਇਹ ਸਾਡੀ ਗੋਦ ਏ।
ਦੋਸਤੋ ਗਲਤ ਪਾਸੇ ਆ ਕੇ ਕਿਸੇ ਨੇ ਗਲਤ ਇਨਫੋਰਮੇਸ਼ਨ ਦੇਤੀ ਸੀਗੀ ਬਈ ਬਘਿਆੜ ਵੜ ਗਿਆ, ਬਘਿਆੜ ਵੜ ਗਿਆ। ਤੇ ਉਹ ਬੰਦਾ ਤਾਂ ਐਂ ਸਹਿੰਭਿਆ ਫਿਰਦਾ ਸੀ, ਪਰ ਐਂ ਨਹੀਂ ਪਤਾ ਸੀਗਾ ਉਹ ਕਹੀ ਚਲਾ ਕੇ ਆਇਆ, ਉਹਦਾ ਸਾਹ ਚੜਿਆ ਹੋਇਆ ਸੀਗਾ। ਤੇ ਭਰਾਵਾ ਮੈਂ ਵੀ ਡਰਦਾ ਡਰਦਾ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ, ਇਹਦਾ ਬਘਿਆੜ ਬਾਈ ਬੰਦਾ ਹੀ ਨਿਕਲਿਆ, ਇਹ ਬੰਦੇ ਦੀ ਗੋਤ ਹੀ ਬਘਿਆੜ ਆ, ਡਰਾਉਣੀ ਐਂ ਲੱਗਦਾ ਜਿਵੇਂ ਸੱਚੀ ਦਾ ਬਘਿਆੜ ਆ ਬਾਈ। ਉਹ ਬੜਾ ਸਹਿਮ ਕੇ ਕਹਿ ਰਿਹਾ ਬਘਿਆੜ ਆ ਗਿਆ, ਬਘਿਆੜ ਆ ਗਿਆ, ਬਘਿਆੜ ਆ ਗਿਆ। ਮੈਂ ਕਿਹਾ ਚੱਲ ਆਪਾਂ ਹੁਣੇ ਕੈਮਰਾ ਚਲਾ ਕੇ ਬਘਿਆੜ ਦਾ ਲੋਕਾਂ ਨੂੰ ਦਰਸ਼ਨ ਕਰਾ ਦਿੰਦੇ ਹਾਂ ਬਘਿਆੜ ਦੇ। ਪਰ ਉਹ ਤਾਂ ਬਾਅਦ ਚੋਂ ਪਤਾ ਲੱਗਿਆ ਬਈ ਬਘਿਆੜ ਬੰਦਾ ਹੀ ਸੀ, ਉਹਦੀ ਗੋਤ ਹੀ ਬਘਿਆੜ ਸੀਗੀ।